ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰ ਪੰਖ ਬਸੇਰਾ, ਕਿਆ ਮੇਰਾ ਕਿਆ ਦੇ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਜਲ ਕੀ ਭੀਤ ਪਵਨ ਕਾ ਥੰਬਾ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਬੁੰਦ ਕਾ ਹਾਡ ਮਾਸ ਨਾੜੀ ਕੋ ਪਿੰਜਰ, ਹਾਡ ਨਾੜੀ ਕੋ ਪੰਖੀ ਬਸੈ ਵਿਚਾਰਾ, ਪੰਖੀ ਬਸੈ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਮੇਰਾ ਕਿਆ ਮੇਰਾ ਕਿਆ ਓ ਪ੍ਰਾਨੀ, ਕਿਆ ਮੇਰਾ ਕਿਆ। ਰਾਖੋ ਕੰਦ ਉਸਾਰੋ ਨੀਵਾ, ਰਾਖੋ ਕੰਦ ਸਾਢੇ ਤੀਨ ਹਾਥ ਤੇਰੀ ਸੀਮਾ।
ਬੰਕੇ ਬਾਲ ਪਾਗ ਸਿਰ ਢੇਰੀ, ਬੰਕੇ ਬਾਲ ਏ ਤਨ ਹੋਏ ਗੋ ਭਸਮ ਕੀ ਢੇਰੀ, ਏ ਤਨ ਹੋਏ ਗੋ ਭਸਮ ਕੀ ਢੇਰੀ। ਕਿਆ ਮੇਰਾ ਗਿਆ ਆ ਪ੍ਰਾਨੀ, ਕਿਆ ਮੇਰਾ ਗਿਆ, ਕਿਆ ਮੇਰਾ, ਕਿਆ ਮੇਰਾ ਗਿਆ ਹਾਂ ਪ੍ਰਾਨੀ, ਕਿਆ ਕਿਆ ਤੇਰਾ। ਊਚੇ ਮੰਦਰ ਸੁੰਦਰ ਨਾਰੀ, ਊਚੇ ਰਾਮ ਨਾਮ ਬਿਨ ਬਾਜੀ ਹਾਰੀ, ਰਾਮ ਨਾਮ ਬਿਨ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਮੇਰੀ ਜਾਤ ਕਮੀਨੀ, ਮੇ ਮੇਰੀ ਜਾਤ ਕਮੀਨੀ ਪਾਤ ਕਮੀਨ, ਓਛਾ ਜਨਮ ਹਮਾਰਾ, ਓਛਾ। ਕਹਿ ਤੁਮ ਸ਼ਰਨਾਗਤ ਰਾਜਾ ਰਾਮਚੰਦ, ਤੁਮ ਸ਼ਰਨਾਗਤ ਕਹਿ ਰਵਿਦਾਸ ਚਮਾਰਾ, ਓ ਕਹਿ ਕਿਆ ਮੇਰਾ ਗਿਆ ਤੇਰਾ, ਮੇਰਾ ਤੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ। ਓ ਜੈਸੇ ਤਰਵਰ ਪੰਖ ਬਸੇਰਾ, ਜੈ ਪੰਖ ਬਸੇਰਾ, ਕਿਆ ਮੇਰਾ ਕਿਆ ਦੇ ਆ ਪ੍ਰਾਨੀ, ਕਿਆ ਮੇਰਾ ਕਿਆ, ਕਿਆ ਮੇਰਾ ਜੀ, ਕਿਆ ਮੇਰਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਵੇ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਤੁਧ ਆਗੇ ਅਰ ਜੀਉ ਪਿੰਡ ਸਭ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਆ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਆ ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ, ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਬਸੇਰਾ, ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ। ਵਾਹਿਗੁਰੂ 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 ਵਾਹਿਗੁਰੂ। ਭਗਤ ਰਵਿਦਾਸ ਜੀ, ਰਾਗ ਸੋਰਠ। ਜੀਵ ਪੰਛੀ ਇਸ ਸਰੀਰ ਵਿੱਚ ਵਸਦਾ ਹੈ, ਉਸ ਦੀ ਕੰਧ ਮਾਨੋ ਪਾਣੀ ਦੀ ਹੈ। ਉਸ ਨੂੰ ਜਿਹੜੇ ਘਰ ਨੂੰ ਜਿਹੜੇ ਥੰਬ ਲੱਗੇ ਨੇ, ਪਿੱਲਰ ਹਵਾ ਦੇ, ਸਵਾਸਾਂ ਦੇ, ਸਵਾਸ ਹੈ ਤੇ ਸਰੀਰ ਹੈ, ਨਹੀਂ ਤੇ ਇੱਕਦਮ ਸਰੀਰ ਗਿਰ ਜਾਂਦਾ ਥੱਲੇ। ਪਿੱਲਰ ਤੋੜੋ ਤੇ ਛੱਤ ਗਿਰ ਜਾਂਦੀ ਨਾ। ਆਖੋ ਵਾਹਿਗੁਰੂ। ਕਹਿੰਦੇ ਸਵਾਸ ਰੂਪੀ ਥੰਮ ਟੁੱਟਿਆ ਨਹੀਂ ਕਿ ਸਰੀਰ ਰੂਪੀ ਜਿਹੜੀ ਸਾਡੀ ਕੰਧ ਹੈ ਉਸੇ ਵੇਲੇ ਟੁੱਟ ਜਾਣੀ। ਰਕਤ ਬੂੰਦ ਕਾ ਗਾਰਾ, ਜਿਵੇਂ ਇਹ ਸਰੀਰ ਦੀ ਘਾੜਤ ਮਾਤਾ ਪਿਤਾ ਦੇ ਸੰਜੋਗ ਤੋਂ ਬਣੀ, ਮਹਾਰਾਜ ਕਹਿੰਦੇ ਇਹ ਗਾਰਾ ਹੈ ਗਾਰਾ। ਹੁਣ ਗਾਰੇ ਨਾਲ ਆਪਾਂ ਬਣਾਈਏ ਤੇ ਟੁੱਟਦੀਆਂ ਵੀ ਛੇਤੀ ਨੇ। ਮਹਾਰਾਜ ਸਮਝਾਉਣਾ ਹੀ ਚਾਹੁੰਦੇ ਨੇ ਵੀ ਅਸੀਂ ਜਿੰਨਾ ਮਰਜ਼ੀ ਸਜਾ ਲਈ ਕਰ ਲਈਏ, ਪਰ ਸਾਡੇ ਜਿਹੜੇ ਜਾਣ ਦੇ ਵੇਲੇ ਮਹਾਰਾਜ ਨੇ ਇਹ ਨਹੀਂ ਵੇਖਣਾ ਵੀ ਇਹਦੇ ਅੰਦਰ ਕਿੰਨਾ ਵੇਟ ਹੈ ਇਹਦਾ, ਇਹਦੀ ਤਾਕਤ ਕਿੰਨੀ ਕੁ ਹੈ। ਜਦੋਂ ਉਹਨੇ ਲਿਜਾਣਾ ਇੱਕ ਪਲ 'ਚ ਲਿਜਾਣਾ। ਅੱਜ ਸਵੇਰੇ ਖਬਰ ਪੜ੍ਹੀ ਵੀ ਉੱਤਰਾਖੰਡ ਦੇ ਵਿੱਚ ਇੱਕਦਮ ਫਲੱਡ ਆ ਗਿਆ। ਕਹਿੰਦੇ ਤੀਹ ਸਕਿੰਟ ਦੇ ਵਿੱਚ ਵਿੱਚ ਸਾਰਾ ਜਿਹੜਾ ਪਿੰਡ ਸੀ ਨਾ, ਪਿੰਡ ਦਾ ਪਿੰਡ ਹੀ ਪੂਰਾ ਮੈਦਾਨ ਬਣ ਗਿਆ। ਆਖੋ ਵਾਹਿਗੁਰੂ।
ਸਾਰੀ ਨਦੀ ਨਦੀ ਹੋ ਗਈ ਉੱਥੇ। ਕੋਈ ਹੋਟਲ ਦੇ ਲੋਕ ਜਿਹੜੇ ਉੱਥੇ ਰਹਿ ਰਹੇ ਸੀ ਭੱਜੇ ਟੂਰਿਸਟ ਬਾਹਰ, ਪਰ ਉਹ ਟਾਈਮ ਨਹੀਂ ਮਿਲਿਆ ਨਿਕਲਣ ਦਾ ਸੜਕ ਤੋਂ। ਉਹ ਪਤਾ ਨਹੀਂ ਹੁਣ ਕਿੱਥੇ ਪਹੁੰਚੇ ਨੇ, ਅਜੇ ਉਹਨਾਂ ਨੂੰ ਗਾਰੇ 'ਚ ਲੱਭ ਰਹੇ ਨੇ। ਆਖੋ ਵਾਹਿਗੁਰੂ। ਪਰ ਦੇਖੋ ਹੁਣ ਅਗਰ ਜਿਹੜੇ ਬੰਦੇ ਉੱਥੇ ਸੋਚ ਕੇ ਗਏ, ਖੁਸ਼ੀਆਂ ਮਨਾਉਣ ਗਏ, ਘੁੰਮਣ ਗਏ, ਤੇ ਜਦੋਂ ਤੱਕ ਪਤਾ ਚੱਲਿਆ ਤਦ ਤੱਕ ਪਤਾ ਨਹੀਂ ਕਿੱਥੇ, ਕਈ ਸੁੱਤੇ ਹੀ ਹੋਣੇ ਅਜੇ। ਬੋਲੋ ਵਾਹਿਗੁਰੂ। ਤੇ ਉਹ ਉੱਤੋਂ ਬਹਾ ਕੇ ਸਾਰਾ ਲੈ ਗਏ। ਹੁਣ ਹੁਕਮ ਤੇ ਉਹਦੇ ਨੇ, ਹੁਕਮ ਉਹਦੇ ਨੇ। ਆਪਾਂ ਕਹੀਏ ਵੀ ਉੱਥੇ ਨਾ ਜਾਓ ਜਾਂ ਫਲਾਣੀ ਥਾਂ ਨਾ, ਜਦੋਂ ਉਹਨੇ ਲਿਜਾਣਾ ਨਾ ਬੰਦੇ ਨੂੰ ਉੱਥੇ ਖੜਾ ਵੀ ਕਰ ਦੇਣਾ ਬੰਦੇ ਨੂੰ। ਬੰਦਾ ਕਵੇ ਨਾ ਜੀ ਮੈਂ ਬਹੁਤ ਸਿਆਣਾ, ਮੈਂ ਨਹੀਂ ਇੱਦਾਂ ਜਾਂਦਾ ਫਲੱਡ 'ਚ ਜਾਂ ਕੁਛ ਫਲਾਣੀ ਥਾਂ, ਜੇ ਮੇਰਾ ਲਿਖਿਆ ਉੱਥੇ ਹੈ ਨਾ ਤੇ ਉਹ ਫਿਰ ਮੇਰੇ ਵਾਹਿਗੁਰੂ ਜੀ ਵਾਹਿਗੁਰੂ ਜੀ ਉਹ ਉਹਨਾਂ ਦੇ ਹੱਥ ਹੈ ਖੇਡ। ਉਹ ਲਿਖਿਆ ਬਦਲ ਵੀ ਸਕਦੇ ਆ, ਉਹਨਾਂ ਦੇ ਹੱਥ ਸਾਰੀ ਖੇਡ ਆ। ਗੁਰੂ ਸਾਹਿਬ ਨੇ ਉਹ ਬਦਲ ਵੀ ਸਕਦੇ ਆ, ਕੰਮ ਨੂੰ ਸੁਪਨੇ ਵਿੱਚ ਵੀ ਪਾ ਦਿੰਦੇ ਆ। ਪਰ ਇਹ ਗੱਲ ਆਪਾਂ ਹਮੇਸ਼ਾ ਯਾਦ ਰੱਖਣੀ ਵੀ ਸਾਡੇ ਹੱਥ ਨਹੀਂ, ਇਹ ਵਾਹਿਗੁਰੂ ਜੀ ਹੱਥ। ਬਾਣੀ ਇੰਨਾ ਜ਼ਰੂਰ ਸਮਝ ਆ ਜਾਂਦੀ, ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵੀਸਰੇ ਤਾਂ ਸਹਿਲਾ ਮਰਨਾ। ਮਸਕੀਨ ਜੀ ਦੱਸਦੇ ਸੀ ਕਿ ਮੈਂ ਜਦੋਂ ਇਹ ਭੂਕੰਪ ਆਇਆ ਸੀ ਗੁਜਰਾਤ ਵਿੱਚ, ਸ਼ਹਿਰ ਦਾ ਕੀ ਨਾਂ ਸੀ? ਭੁੱਜ। ਭੁੱਜ ਨਾ ਜੀ, ਹਾਂ। ਇੱਕ ਰਾਤ ਪਹਿਲੇ ਮੈਂ ਉੱਥੇ ਸੀ, ਕਹਿੰਦੇ ਉੱਥੇ ਦੇ ਗੁਰਦੁਆਰਿਆਂ 'ਚ ਮੇਰੀ ਸੇਵਾ ਲੱਗੀ ਕਥਾ ਦੀ। ਉੱਥੋਂ ਮੈਂ ਜਿਹੜੀ ਰਾਤ ਮੈਨੂੰ ਹੁਕਮ ਹੋਇਆ ਵੀ ਜਾਣ ਦਾ ਦੂਜੇ ਪਾਸੇ, ਤੇ ਮੈਂ ਦੂਜੇ ਸ਼ਹਿਰ ਚਲਾ ਗਿਆ ਤੇ ਵਾਪਸ ਆਇਆ ਤੇ ਪਤਾ ਚੱਲਿਆ ਉਹ ਹੀ ਵੀ ਹੋਟਲ, ਉਹ ਕਮਰੇ ਸਭ ਟੁੱਟ ਚੁੱਕੇ, ਸਭ ਢਹਿ ਢੇਰੀ ਹੋ ਚੁੱਕੇ। ਆਖੋ ਵਾਹਿਗੁਰੂ। ਮਤਲਬ ਕੋਈ ਚੀਜ਼ ਪੱਕੀ ਨਾ ਕਦੇ ਆਪਾਂ ਸਮਝ ਲਈਏ ਵੀ ਮੇਰੀ ਕੋਠੀ ਭਾਵੇਂ ਮੈਂ ਕਿੰਨਾ ਸੀਮੈਂਟ ਪਾ ਲਾਂ, ਕਿੰਨੇ ਮੋਟੇ, ਠੀਕ ਹੈ ਰਹਿਣ ਵਾਸਤੇ ਬੰਦਾ ਆਪਣੀ ਸਿਆਣਪ ਨਾਲ ਕੋਸ਼ਿਸ਼ ਕਰਦਾ ਵਧੀਆ ਤੋਂ ਵਧੀਆ ਤਕੜੇ ਤੋਂ ਤਕੜੇ ਮਹਿਲ ਬਣਾਈਏ, ਪਰ ਇਹ ਸਾਰੇ ਵੀ ਢਹਿ ਜਾਣੇ, ਇਹ ਪਤਾ ਨਹੀਂ ਕਦੋਂ ਢਹਿਣਗੇ, ਆਪਾਂ ਢਹਿ ਜ਼ਰੂਰ ਜਾਣਾ। ਆਖੋ ਵਾਹਿਗੁਰੂ। ਤੇ ਜਦੋਂ ਬੰਦਾ ਇਹ ਗੱਲ ਯਾਦ ਰੱਖ ਲੈਣਾ ਵੀ ਆਪਾਂ ਸਦੀਵੀ ਨਹੀਂ ਆ, ਫਿਰ ਬੰਦੇ ਦੇ ਕੰਮ ਬੜੇ ਵਧੀਆ ਹੁੰਦੇ ਆ। ਬੰਦੇ ਨੂੰ ਆਪਣਾ ਜਾਣਾ ਯਾਦ ਹੋਵੇ ਵੀ ਮੇਰਾ ਪਤਾ ਨਹੀਂ ਅੱਜ ਬੁਲਾਵੇ ਕਿ ਕੱਲ੍ਹ ਹੈ, ਕਿਸ ਵੇਲੇ ਹੈ ਨਾ। ਉਹ ਜਿਹੜੇ ਉਸ ਗੱਲ ਦੇ ਯਾਦ ਵਿੱਚ ਬੰਦੇ ਕੋਲ ਪਾਪ ਨਹੀਂ ਹੁੰਦੇ, ਉਸ ਬੰਦੇ ਨਾਲ ਧੋਖਾ ਨਹੀਂ ਕਰਦਾ ਬੰਦਾ, ਕਿਸੇ ਨਾਲ ਝਗੜੇ ਨਹੀਂ ਕਰਦਾ, ਲੋਭੀ ਨਹੀਂ ਹੁੰਦਾ ਬੰਦਾ। ਬੜਾ ਜ਼ਰੂਰੀ ਹੈ ਇਹ ਵਿਚਾਰਾਂ ਕਰਨੀਆਂ। ਰੋਜ਼ ਸਾਨੂੰ ਇਹੋ ਜਿਹੀ ਵਿਚਾਰ ਸਤਿਗੁਰੂ ਜੀ ਕੋਲੋਂ ਸੁਣਨੀ ਚਾਹੀਦੀ। ਆਖੋ ਵਾਹਿਗੁਰੂ। ਰੋਜ਼ ਇਹੋ ਜਿਹੀਆਂ ਵਿਚਾਰਾਂ ਜਿੱਥੇ ਅਸੀਂ ਜੋ ਮੰਗੇ ਪੜ੍ਹ ਲੈਂਦੇ ਹਾਂ, ਲੱਖ ਖੁਸ਼ੀਆਂ ਪੜ੍ਹ ਲੈਂਦੇ ਹਾਂ, ਪਰ ਰੋਜ਼ ਇਹਨਾਂ ਨੂੰ ਪੜ੍ਹਨਾ ਦੇ ਨਾਲ ਨਾਲ ਇਹ ਵੀ ਪੜ੍ਹਨਾ ਹੈ ਕਿ ਭਾਵੇਂ ਖੁਸ਼ੀਆਂ ਲੱਖਾਂ ਨੇ, ਪਰ ਇਹਨਾਂ ਲੱਖਾਂ ਖੁਸ਼ੀਆਂ ਨੇ ਇੱਥੇ ਹੀ ਰਹਿ ਜਾਣਾ, ਆਪਾਂ ਤੁਰ ਜਾਣਾ। ਆਖੋ ਵਾਹਿਗੁਰੂ ਵਾਹਿਗੁਰੂ। ਜਿਵੇਂ ਕਿਸੇ ਇੱਕ ਪਿਆਰੇ ਨੇ ਕਿਹਾ ਵੀ ਇੱਕ ਦ੍ਰਿਸ਼ਟਾਂਤ ਦਿੱਤਾ, ਚੀਨ ਦਾ ਸੀ ਬੰਦਾ, ਉਹ ਇਸੇ ਤਰ੍ਹਾਂ ਬੰਦਗੀ ਵਾਲਾ ਸੀ। ਉਹਨੇ ਆਪਣੇ ਚੇਲਿਆਂ ਨੂੰ ਪੁੱਛ ਲਿਆ, ਕਹਿੰਦੇ ਇੱਕ ਗੱਲ ਦੱਸੋ ਵੀ ਜਦੋਂ ਇੱਕ ਬੰਦਾ ਇੱਕ ਗਾਂ ਨੂੰ ਲੈ ਕੇ ਜਾ ਰਿਹਾ ਹੋਵੇ ਤੇ ਗਾਂ ਦੇ ਗਲੇ ਦੇ ਵਿੱਚ ਉਹਨੇ ਰੱਸੀ ਪਾਈ ਹੋਈ, ਹੁਣ ਦੱਸੋ ਵੀ ਗੁਲਾਮ ਕੌਣ ਹੈ? ਅਸੀਂ ਸਾਰੇ ਕੀ ਕਵਾਂਗੇ ਵੀ ਜਿਹਦੇ ਗਲ 'ਚ ਰੱਸੀ ਹੈ ਉਹ ਗੁਲਾਮ ਹੈ ਨਾ। ਹੁਣ ਅਸੀਂ ਕਹਿੰਦੇ ਵੀ ਮੰਨ ਲਓ ਅਸੀਂ ਰੱਸੀ ਖੋਲ ਦਿੱਤੀ ਤੇ ਗੁਲਾਮ ਦਾ ਕੰਮ ਹੈ ਮਾਲਕ ਦੇ ਮਗਰ ਚੱਲਣਾ। ਆਖੋ ਵਾਹਿਗੁਰੂ। ਇਹ ਦੱਸੋ ਵੀ ਗਾਂ ਮਾਲਕ ਦੇ ਮਗਰ ਜਾਏਗੀ ਕਿ ਮਾਲਕ ਗਾਂ ਮਗਰ ਦੌੜੇਗਾ? ਆਖੋ ਵਾਹਿਗੁਰੂ ਵਾਹਿਗੁਰੂ। ਕੌਣ ਗੁਲਾਮ ਹੋਇਆ ਫਿਰ? ਆਖੋ ਵਾਹਿਗੁਰੂ। ਵਸਤੂਆਂ ਗੁਲਾਮ ਨਹੀਂ ਨੇ, ਕੋਠੀਆਂ ਗੁਲਾਮ ਹੈ, ਆਪਾਂ ਕਹਿੰਦੇ ਸਾਡੀ ਹੈ, ਪਰ ਅਸੀਂ ਨਹੀਂ, ਇਹ ਸਾਡੇ ਮਾਲਕ ਨੇ। ਪਰ ਇਹੀ ਫਰਕ ਹੈ ਬਸ ਭਗਤ ਤੇ ਸੰਸਾਰੀ। ਭਗਤ ਗੁਲਾਮ ਨਹੀਂ ਹੁੰਦਾ ਇਹ ਵਸਤੂਆਂ ਦਾ। ਨਾ ਭਗਤ ਇਹਨਾਂ ਨੂੰ ਛੱਡ ਕੇ ਜੰਗਲ 'ਚ ਜਾ ਕੇ ਬੈਠਦਾ। ਭਗਤ ਕਬੀਰ ਜੀ ਗੁਲਾਮ ਨਹੀਂ ਹੋਏ ਆਪਣੇ ਘਰ ਦੇ ਕਦੇ, ਨਾ ਮੋਹ ਦੇ, ਨਾ ਬੱਚਿਆਂ ਦੇ, ਕਿਸੇ ਦੇ ਗੁਲਾਮ ਨਹੀਂ ਨੇ। ਪਰ ਰਹਿੰਦੇ ਸਭ ਦੇ ਵਿੱਚ ਨੇ, ਡਿਊਟੀਆਂ ਸਾਰੀਆਂ ਸੰਭਾਲਦੇ ਐ, ਪਰ ਫਿਰ ਵੀ ਰਾਮ ਰਾਮ ਕਹਿਣਾ ਕਦੇ। ਹਾਂ ਕਹਿੰਦੇ ਨੇ ਮੈਂ ਹਾਂ ਗੁਲਾਮ, ਬਾਣੀ ਵੀ ਕਹਿੰਦੀ ਕਹੋ ਨਾਨਕ ਗੁਲਾਮ ਘਰ ਕਾ, ਕਹੋ ਨਾਨਕ ਗੁਲਾਮ ਜਿਆਏ ਭਾਵੇਂ ਮਾਰ ਜਿਆ। ਮਾਰੇ ਇੱਕ ਜਗ੍ਹਾ ਹੁਣ ਹੋਂ ਆਉਂਦਾ ਨਾ, ਮੁੱਲ ਖਰੀਦੀ ਲਾਲਾ ਗੋਲਾ, ਮੁੱਲ ਖਰੀਦੀ ਮੇਰਾ ਨਾਉ ਸੁਭਾਗਾ, ਮੇਰਾ ਨਾਉ ਗੁਰ ਕੀ ਬਚਨੀ ਹਾਟ ਬਿਕਾਨਾ, ਗੁਰ ਕੀ ਬਚਨੀ ਜਿਤ ਲਾਇਆ ਤਿਤ ਲਾਗਾ, ਜਿਤ ਲਾਇਆ ਤੇਰੇ ਲਾਲੇ ਕਿਆ ਚਤੁਰਾਈ, ਤੇਰੇ ਲਾਲੇ ਸਾਹਿਬ ਕਾ ਹੁਕਮ ਨ ਕਰਨਾ ਜਾਈ, ਸਾਹਿਬ ਕਾ ਹੁਕਮ। ਜੋ ਗੁਲਾਮ ਉਹ ਹੈ ਜਿਹੜਾ ਵਸਤੂਆਂ ਮਗਰ ਲੱਗ ਕੇ ਰੱਬ ਨੂੰ ਭੁਲਾਵੇ, ਉਹ ਗੁਲਾਮ ਹੈ। ਆਖੋ ਵਾਹਿਗੁਰੂ। ਔਰ ਜਿਨ੍ਹਾਂ ਨੂੰ ਵਸਤੂਆਂ ਦੀਆਂ ਢੇਰੀਆਂ ਡੁਲਾ ਨਾ ਸਕਣ, ਭਾਈ ਮਤੀ ਦਾਸ ਜੀ, ਆਖੋ ਵਾਹਿਗੁਰੂ। ਜਿਨ੍ਹਾਂ ਨੂੰ ਰਾਜ ਪਾਟ ਡੁਲਾ ਨਾ ਸਕਣ, ਜਿਨ੍ਹਾਂ ਨੂੰ ਔਰੰਗਜ਼ੇਬ ਨੇ ਝੂਠੇ ਰਸ ਕਹੇ ਵੀ ਮੈਂ ਤੈਨੂੰ ਐਡਾ ਵੱਡਾ ਤੇਰੇ ਵਿਆਹ ਕਰਾਂਗੇ, ਤੈਨੂੰ ਆਹ ਖੁਸ਼ੀਆਂ ਦੇਂਗੇ, ਤੈਨੂੰ ਰਾਜਾ ਬਣਾਵਾਂਗੇ। ਕਹਿੰਦਾ ਜੋ ਸੁੱਖ ਗੁਰੂ ਤੇਗ ਬਹਾਦਰ ਸਾਹਿਬ ਦੀ ਸੇਵਾ ਵਿੱਚ ਹੈ ਨਾ, ਉਹ ਤੇਰੀਆਂ ਇਹਨਾਂ ਵਸਤੂਆਂ 'ਚ ਨਹੀਂ। ਕਿੰਨਾ ਕੁਝ ਇਤਿਹਾਸ ਸਾਨੂੰ ਵਸਤੂਆਂ ਤੋਂ ਨਿਰਲੇਪ ਹੋਣਾ ਸਿਖਾਉਂਦਾ, ਨਿਰਲੇਪ ਹੋਣਾ। ਬਾਣੀ ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਖੋ ਵਾਹਿਗੁਰੂ। ਆਓ ਇਹ ਵੀ ਪੜ੍ਹ ਲਈਏ। ਆਖੋ ਵਾਹਿਗੁਰੂ। ਜਬ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ, ਆਪਣੇ ਛੂਟਨ ਕੋ ਜਤਨ ਕਰੋ, ਹਾਏ ਆਪਣੇ ਛੂਟਨ ਕੋ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਆਖੋ ਵਾਹਿਗੁਰੂ। ਤੋ ਸ਼ਬਦ ਚੱਲ ਰਿਹਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ, ਤਰਵਰ ਕੀ ਹੁੰਦਾ ਜੀ? ਪੇੜ, ਪੰਖ ਹੋ ਗਿਆ ਪੰਛੀ। ਆਖੋ ਵਾਹਿਗੁਰੂ। ਏਸੀ ਬੰਦ ਕਰ ਦੋ। ਜੈਸੇ ਤਰਵਰ ਪੰਖ ਬਸੇਰਾ, ਜਿਵੇਂ ਕਿਸੇ ਪੇੜ ਤੇ ਪੰਛੀ ਹੋਵੇ ਤੇ ਉਹ ਕਿੰਨੀ ਕੁ ਦੂਰ ਬੈਠੇਗਾ? ਦੋ ਘੰਟੇ, ਇੱਕ ਘੰਟਾ, ਚਲੋ ਆਲਣਾ ਫਿਰ ਵੀ ਉਹਨੂੰ ਉੱਠ ਕੇ ਜਾਣਾ ਪੈਂਦਾ। ਹਨੇਰੀ ਆਈ ਤਾਂ ਉਹ ਆਲਣਾ ਵੀ ਟੁੱਟ ਜਾਂਦਾ, ਕਿ ਉੱਥੋਂ ਵੀ ਜਾਣਾ ਪੈਂਦਾ ਉਹਨੂੰ ਘੋਂਸਲੇ ਛੱਡ ਕੇ। ਮਹਾਰਾਜ ਕਹਿੰਦੇ ਪੇੜ ਤੇ ਖੜਾ ਪਰ ਪੰਛੀ ਨੂੰ ਜਾਣਾ ਪੈਂਦਾ। ਏਦਾਂ ਹੀ ਆਪਾਂ ਵੀ ਕੁਝ ਟੈਂਪਰੇਰੀ ਆਏ ਹਾਂ। ਮਹਾਰਾਜ ਕਹਿੰਦੇ ਅਸੀਂ ਦੇਖ ਲਈ, ਸਾਡੇ ਤੋਂ ਪਹਿਲੇ ਕਈ ਸਾਨੂੰ ਪਤਾ ਹੋਣਗੇ, ਸਾਡੇ ਬਜ਼ੁਰਗ, ਦਾਦੇ ਪੜਦਾਦੇ, ਪਰ ਸਾਨੂੰ ਕਿੱਥੇ ਨਜ਼ਰ ਆ ਰਹੇ ਆ? ਕਈ ਵਾਰ ਤੇ ਸਾਡੇ ਪੜੋਸ ਕੋਈ ਛੇਤੀ ਵੀ ਗਿਆ ਹੁੰਦਾ। ਆਖੋ ਵਾਹਿਗੁਰੂ ਵਾਹਿਗੁਰੂ। ਹੁਣ ਭਾਵੇਂ ਜਿੰਨਾ ਮਰਜ਼ੀ ਅਸੀਂ ਉਹਦੇ ਗੁਣ ਗਾ ਲਈਏ, ਲੇਕਿਨ ਉਹ ਮਿੱਟੀ ਖਤਮ ਹੋ ਚੁੱਕੀ ਹੈ ਨਾ, ਉਹ ਮਿੱਟੀ ਮਿੱਟੀ 'ਚ ਰਲ ਚੁੱਕੀ ਹੈ। ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਕਿੰਨਾ ਵੀ ਕਹਿ ਲਈਏ ਆਪਾਂ, ਇਸ ਇਹ ਮਹਾਰਾਜ ਸਾਨੂੰ ਸਿਖਾਉਂਦੇ ਆ ਕਿ ਰਾਮ ਰਾਮ ਕਹਿਣ 'ਚ ਸਵਾਦ ਆਏਗਾ। ਹੁਣ ਭਗਤਾਂ ਨੂੰ ਕੀ ਹੁੰਦਾ ਪਤਾ ਹੈ? ਭਗਤਾਂ ਨੂੰ ਹੁੰਦਾ ਕਿ ਸ਼ਾਇਦ ਮੈਂ ਅਗਲੇ ਪਲ ਚੱਲਾ ਤੇ ਨਹੀਂ, ਤਾਂ ਫਿਰ ਉਹ ਰਸ ਨਾਲ ਪਾਠ ਕਰਦੇ, ਵਾਹਿਗੁਰੂ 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 ਵਾਹਿਗੁਰੂ। ਜਿਵੇਂ ਮੰਨ ਲਓ ਬੱਚੇ ਨੂੰ ਪਤਾ ਹੋਵੇ ਨਾ ਅੱਧੇ ਘੰਟੇ ਬਾਅਦ ਇਮਤਿਹਾਨ ਹੈ ਤੇ ਇਹ ਕੁਐਸਚਨ ਪੱਕਾ ਆਉਣਾ ਹੈ, ਉਹ ਬੱਚਾ ਰੱਟਾ ਕੀ ਲਾਏਗਾ, ਚੰਗੀ ਤਰ੍ਹਾਂ ਲਾਏਗਾ, ਇੱਕ ਅੱਖਰ ਨਹੀਂ ਛੱਡਾਂਗਾ ਇਹਦਾ, ਵੀ ਇਹ ਤੇ ਆਣਾ ਹੀ ਆਣਾ, ਪੰਜ ਨੰਬਰ ਪੂਰੇ ਲੈਣੇ ਨੇ ਇਹਦੇ। ਆਖੋ ਵਾਹਿਗੁਰੂ। ਬਸ ਭਗਤ ਵੀ ਕਹਿੰਦਾ ਪੂਰੇ ਨੰਬਰ ਲੈਣੇ ਗੁਰੂ ਸਾਹਿਬ ਕੋਲ ਜਾ ਕੇ, ਪਰ ਉਹ ਤਾਂ ਹੀ ਮਿਲਣਗੇ ਜਦੋਂ ਗੁਰੂ ਦਾ ਸਿਰ ਤੇ ਹੱਥ ਹੋਵੇ। ਆਓ ਆਪਾਂ ਸ਼ਬਦ ਪੜ੍ਹ ਕੇ ਫਿਰ ਬੇਨਤੀ ਕਰੀਏ ਜੀ। ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ, ਕਹਿੰਦੇ ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਹੁਣ ਕਹਿੰਦੇ ਰਾਖੋ ਕੰਧ ਉਸਾਰੋ ਨੀਵਾਂ।
ਆ ਡੂੰਘੀਆਂ ਨੀਹਾਂ ਪੁੱਟ ਪੁੱਟ ਕੇ ਅਸੀਂ ਕੰਧਾਂ ਉਸਾਰਦੇ ਹਾਂ, ਪਰ ਇਹ ਨਹੀਂ ਪਤਾ ਆਪਣੀ ਕੰਧ ਕਿਸੇ ਵੇਲੇ ਵੀ ਗਿਰ ਜਾਣੀ। ਆਖੋ ਵਾਹਿਗੁਰੂ। ਕਹਿੰਦੇ ਸਾਢੇ ਤਿੰਨ ਹਾਥ ਤੇਰੀ ਸੀਮਾ। ਜਦੋਂ ਆਪਾਂ ਜਾਂਦੇ ਹਾਂ ਤੇ ਆ ਮੁਸਲਮਾਨ ਵੀਰ ਕਹਿੰਦੇ ਨੇ ਕਿੰਨੀ ਕੁ ਜਗ੍ਹਾ ਚਾਹੀਦੀ ਭਾਈ ਬੰਦੇ ਨੂੰ? ਕਹਿੰਦੇ ਨੇ ਸਰੀਰ ਦੇ ਤਿੰਨ ਹੱਥ, ਸਾਢੇ ਤਿੰਨ ਹੱਥ। ਆਖੋ ਵਾਹਿਗੁਰੂ। ਜਿਹੜਾ ਵੀ ਸਰੀਰ ਹੁੰਦਾ ਹੈ, ਹਰ ਸਰੀਰ ਦੇ ਆਪਣੇ ਆਪਣੀ ਲੰਬਾਈ ਹੈ, ਸਾਢੇ ਤਿੰਨ ਹੱਥ ਜਿੰਨੀ ਲੰਬਾਈ ਹੁੰਦੀ ਸਰੀਰ ਦੀ। ਆਖੋ ਵਾਹਿਗੁਰੂ। ਕਹਿੰਦੇ ਇੰਨੀ ਕੁ ਜਗ੍ਹਾ ਬਹੁਤ ਹੁੰਦੀ ਹੈ ਇੱਕ ਬੰਦੇ ਨੂੰ ਕਬਰ ਵਾਸਤੇ, ਉਹ ਉਹਨਾਂ ਦੇ ਹਿਸਾਬ ਨਾਲ ਕਰੇ। ਪਰ ਕਹਿਣ ਤੋਂ ਭਾਵ ਹੈ ਜਿੰਨੀ ਮਰਜ਼ੀ ਜਗ੍ਹਾ ਬਣਾ ਲਈਏ, ਜਾਣ ਵੇਲੇ ਤਾਂ ਥੋੜ੍ਹੀ ਜਿਹੀ ਜਗ੍ਹਾ ਹੀ ਚਾਹੀਦੀ ਹੈ। ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਹੇ ਵਾਹਿਗੁਰੂ ਜੀ ਸਮਝਾ ਰਿਹਾ, ਤੂੰ ਸਿਰ ਉੱਤੇ ਬੜੇ ਸਵਾਰ ਸਵਾਰ ਕੇ ਪੱਗਾਂ ਬੰਨ੍ਹਦਾ। ਕਈ ਆਂਦਾ ਨਾ, ਜੈ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਝ ਸਵਾਰੈ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨ ਦ੍ਰਿੜੀਆ। ਬੜੀਆਂ ਸੋਹਣੀਆਂ ਸੋਹਣੀਆਂ ਪੱਗਾਂ ਸਜਾ ਰਹੇ ਹੈ, ਕਿਤੇ ਇੰਨਾ ਟਾਈਮ ਲਾ ਲਾ ਕੇ ਫਰੀਦ ਜੀ ਕਹਿੰਦੇ ਕਿੰਨੀ ਦੇਰ ਹੋ ਗਈ ਮੈਨੂੰ ਤੈਨੂੰ ਦੇਖਦੇ। ਇੱਕ ਮੁੰਡਾ ਜਵਾਨ ਲੱਗਾ ਸੀ, ਪੱਗ ਬੰਨ੍ਹਦਾ ਸੀ ਫਿਰ ਉਤਾਰ ਦਿੰਦਾ, ਪੱਗ ਬੰਨ੍ਹਦਾ ਫਿਰ ਉਤਾਰ। ਬਾਬਾ ਫਰੀਦ ਜੀ ਕਹਿੰਦੇ ਤੂੰ ਕੀ ਕਰੀ ਜਾਂਦਾ? ਕਹਿੰਦਾ ਜੀ ਬਸ ਸੋਹਣੀ ਨਹੀਂ ਆ ਰਹੀ ਪੱਗ, ਸੋਹਣੀ ਨਹੀਂ ਆ ਰਹੀ। ਕਹਿੰਦੇ ਬੜਾ ਸਮਾਂ ਖਰਾਬ ਕਰ ਰਹੇ, ਇੰਨੀ ਦੇਰ ਅੱਲਾ ਦੀ ਬੰਦਗੀ ਕਰ ਲੈ, ਇੱਕ ਵਾਰੀ ਪੱਗ ਬੰਨ੍ਹ ਲੈ ਠੀਕ ਹੈ, ਜੇ ਬੜੀ ਬੰਨੀ ਗਈ ਬੰਨੀ ਗਈ, ਹੁਣ ਬਹਿ ਕੇ ਬੰਦਗੀ ਕਰ ਲੈ, ਕਿੰਨੇ ਸਮੇਂ ਤੋਂ ਖੋਟੇ ਕਰ ਲੈ। ਹੁਣ ਭਗਤ ਫਰੀਦ ਜੀ ਕਹਿੰਦੇ ਥੋੜੇ ਸਾਲ ਬਾਅਦ, ਥੋੜੇ ਸਮੇਂ ਬਾਅਦ ਮੈਂ ਆਇਆ। ਹੁਣ ਉਹਨਾਂ ਦੀ ਦੂਰ ਦ੍ਰਿਸ਼ਟੀ ਸੀ, ਉਹਨਾਂ ਨੇ ਦੇਖਿਆ ਇੱਕ ਸਰੀਰ ਦੀ ਦਾ ਪਿੰਜਰ ਪਿਆ। ਆਖੋ ਵਾਹਿਗੁਰੂ। ਉੱਥੇ ਇੱਕ ਖੋ ਉਹਦੀ ਸਰੀਰ ਦੀ ਖੋਪੜੀ ਵੀ ਹੈ, ਉਹਦੇ ਤੇ ਨਾ ਇੱਕ ਕਾਂ ਕਾਂ ਜਿਹੜਾ ਹੈ, ਕਾਂ ਉਹ ਆਪਣੀ ਚੁੰਝ ਤੇਜ਼ ਕਰ ਰਿਹਾ। ਆਖੋ ਵਾਹਿਗੁਰੂ। ਤੇ ਭਗਤ ਜੀ ਬਹਿ ਗਏ, ਕਹਿੰਦੇ ਓਹੋ ਇਹ ਉਹੀ ਮੁੰਡਾ ਹੈ। ਆਖੋ ਵਾਹਿਗੁਰੂ। ਕਹਿੰਦੇ ਇਹ ਉਹੀ ਮੁੰਡਾ ਹੈ ਜਿਹਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਤੂੰ ਪਾਠ ਕਰ ਲੈ, ਅੱਲਾ ਦੀ ਬੰਦਗੀ ਕਰ ਲੈ, ਵਾਰ-ਵਾਰ ਪੱਗਾਂ ਨਾ ਚਾਹੇ, ਦੇਖ ਤੇਰੀ ਖੋਪੜੀ ਅੱਜ ਕਿਹੜੇ ਕੰਮ ਆ ਰਹੀ। ਇੱਕ ਕਾਂ ਦੇ ਚੁੰਝ ਸਵਾਰਨ ਜਿੰਨੀ ਬਸ ਆਹ ਕੰਮ ਹੋਇਆ। ਫਿਰ ਉਹਨਾਂ ਨੇ ਸ਼ਬਦ ਉਚਾਰਿਆ ਸੀ, ਜਹ ਸਿਰ ਰਚ ਰਚ ਬੰਦਤ ਪਾਗ, ਜੇ ਤੇ ਕਦੇ ਪਗੜੀਆਂ ਬੰਨ੍ਹਦਾ ਸੀ, ਤਹ ਸਿਰ ਚੁੰਚ ਸਵਾਰੇ ਕਾਗ। ਇਸ ਤਨ ਧਨ ਕੋ ਕਿਆ ਗਰਵੇ, ਕਾਹਦਾ ਹੰਕਾਰ ਕਰਦਾ ਸੀ ਮੈਂ ਸੋਹਣਾ ਸੋਹਣੀ ਪੱਗ ਬੰਨਾ, RAM ਨਾਮ ਕਾਹੇ ਨਾ ਦ੍ਰਿੜਿਆ। ਕਿਉਂ ਨਹੀਂ ਰੱਬ ਦਾ ਨਾਮ ਜਪਿਆ, ਅੱਜ ਦੇਖ ਲੈ ਤੇਰੇ ਕੀ ਹਾਲ ਹੋ ਰਹੇ। ਆਖੋ ਵਾਹਿਗੁਰੂ। ਸਾਨੂੰ ਸਮਝਾ ਰਹੇ ਇਹ ਤਨ ਹੋਏਗੋ ਭਸਮ ਕੀ ਢੇਰੀ, ਜਿੰਨਾ ਤੂੰ ਸਜਾ ਸਜਾ ਕੇ ਆਪਣੇ ਸਰੀਰ ਨੂੰ ਤਿਆਰ ਕਰਦਾ ਪਿਆ, ਅਖੀਰ 'ਚ ਕਿਸੇ ਨੇ ਕਹਿਣਾ ਵੀ ਆਹ ਨਾ ਸੋਹਣਾ ਬੜਾ ਸੀ, ਵੇਖੋ ਇਹਦੀ ਸੁਆਹ ਵੀ ਬੜੀ ਸੋਹਣੀ, ਕੋਈ ਕਹੇਗਾ? ਆਖੋ ਵਾਹਿਗੁਰੂ। ਭਾਵੇਂ ਆਪਣੇ ਦੇਸ਼ ਦੇ ਸਭ ਤੋਂ ਅਮੀਰ ਬੰਦੇ ਦੀ ਵੀ ਸਰੀਰ ਦੀ ਸੁਆਹ ਤੇ ਸੁਆਹ ਹੀ ਹੈ ਨਾ, ਉਹਦਾ ਕੋਈ ਰੰਗ ਰੂਪ ਵੱਖਰਾ ਨਹੀਂ। ਸੁਆਹ ਤੇ ਨਹੀਂ ਬੋਲੇ ਕਿ ਮੈਂ ਸੋਹਣੀ ਜ਼ਿਆਦਾ।
ਜਾਂ ਮੈਨੂੰ ਵੱਖਰੇ ਪਾਣੀ 'ਚ ਪਾਓ। ਆਖੋ ਵਾਹਿਗੁਰੂ। ਉਹ ਸਾਰਿਆਂ ਨੇ ਇੱਕੋ ਹੀ ਤੀਰਥ ਤੇ ਚਲੇ ਜਾਣਾ, ਇਕੱਠੀ ਹੋ ਜਾਣੀਆਂ ਸਾਰੀਆਂ ਉੱਥੇ ਜਾ ਕੇ। ਇਹ ਸਾਡਾ ਹੰਕਾਰ ਸਤਿਗੁਰੂ ਜੀ ਤੋੜ ਰਿਹਾ ਵੀ ਮਨ ਕਰਕੇ ਕਿਸੇ ਗੱਲ ਦਾ ਹੰਕਾਰ ਨਾ ਕਰਨਾ, ਰੂਪ ਦਾ, ਨਾ ਪੈਸੇ ਦਾ, ਨਾ ਕੱਪੜੇ ਦਾ। ਇਸ ਗੱਲ ਦਾ ਮਾਣ ਕਰਕੇ ਤੇਰੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਤੇਰੇ ਗੁਰੂ ਨੇ ਤੇ ਉਹਨਾਂ ਨੇ ਤੈਨੂੰ ਬਾਣੀ ਨਾਲ ਸੱਚ ਨਾਲ ਜੋੜਿਆ। ਤੇਰੇ ਅੰਦਰ ਮੈਂ ਮੈਂ ਨਾ ਹੋਵੇ। ਬਾਣੀ ਆਂਦੀ ਨਾ, ਮਨ ਤੂੰ ਮਤ ਮਾਣ ਕਰੈ ਜੇ ਹਉ ਕਿਛ ਜਾਣਦਾ ਗੁਰਮੁਖ ਨਿਮਾਣਾ। ਫਿਰ ਕਹਿੰਦੇ ਉੱਚੇ ਮੰਦਰ ਸੁੰਦਰ ਨਾਰੀ RAM ਨਾਮ ਬਿਨ ਬਾਜੀ ਹਾਰੀ। ਜੋ ਕੁਝ ਤੈਨੂੰ ਕੋਠੀਆਂ ਕਾਰਾਂ ਗ੍ਰਸਤੀ ਦੇ ਸੁੱਖ, ਇਹ ਸਾਰੇ ਵੀ ਤੂੰ ਹਾਰ ਕੇ ਜਾਏਂਗਾ ਕਦੋਂ? ਜੇ ਤੂੰ ਸਿਮਰਨ ਨਹੀਂ ਕੀਤਾ। ਫਿਰ ਬੇਨਤੀ, ਇਹ ਸਾਰੇ ਵੀ ਸਾਡੇ ਲਈ ਸੁਖਦਾਈ ਹੋ ਸਕਦੇ ਆ। ਮਹਾਰਾਜ ਬਾਣੀ ਚ ਲਿਖਿਆ, ਜੈ ਪ੍ਰਸਾਦ ਬਸੈ ਸੁਖ ਮੰਦਰ ਤਿਸੈ ਧਿਆਏ ਸਦਾ ਮਨ। ਕਿਤੇ ਘਰ ਵੇਖ ਕੇ ਵੀ ਤੈਨੂੰ ਘਰ ਦਾ ਮਾਲਕ ਯਾਦ ਆ ਜਾਏ, ਕਿਤੇ ਧੀਆਂ ਪੁੱਤ ਵੇਖ ਕੇ ਵੀ ਤੈਨੂੰ ਯਾਦ ਆ ਜਾਏ ਵੀ ਇਹ ਪੁੱਤ ਮੈਨੂੰ ਵਾਹਿਗੁਰੂ ਤੁਸੀਂ ਦਿੱਤਾ। ਆਖੋ ਵਾਹਿਗੁਰੂ, ਬੋਲੋ ਵਾਹਿਗੁਰੂ। ਇਹ ਭਗਤ ਦੀ ਨਿਸ਼ਾਨੀ। ਭਗਤ ਦਿੱਤੀ ਹੋਈ ਦਾਤਾਂ ਨਾਲ ਜੁੜਦਾ ਨਹੀਂ, ਪਰ ਦਾਤ ਵਿੱਚੋਂ ਦਾਤਾਰ ਦੇ ਦਰਸ਼ਨ ਕਰਦਾ। ਉਹ ਦਾਤਾਰ ਨੂੰ ਆਵਾਜ਼ਾਂ ਮਾਰਦਾ। ਬੋਲੋ ਵਾਹਿਗੁਰੂ। ਫਿਰ ਦੇਖੋ ਕਿੱਡੀ ਨਿਮਰਤਾ ਰੱਖੀ ਭਗਤ ਰਵਿਦਾਸ ਜੀ ਨੇ। ਕਹਿੰਦੇ ਮੇਰੀ ਜਾਤ ਕਮੀਨੀ, ਪਾਂਤ ਕਮੀਨੀ, ਓਛਾ ਜਨਮ ਹਮਾਰਾ। ਮੈਂ ਮੰਨ ਗਿਆ, ਲੋਕੀ ਤੁਸੀਂ ਕਹਿ ਰਹੇ, ਮੈਂ ਖੁਦ ਮੰਨਦਾ, ਮੈਂ ਨੀਵਾਂ ਹਾਂ, ਮੈਂ ਨੀਵਾਂ, ਬੜਾ ਓਛਾ ਜਨਮ ਹੈ। ਪਰ ਵਾਹਿਗੁਰੂ ਜੀ ਤੁਮ ਸ਼ਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ, ਮੈਂ ਨੀਵਾਂ ਹਾਂ ਤੇ ਤੇਰੀ ਸ਼ਰਨ ਆਇਆ, ਬਸ ਮੇਰੀ ਲਾਜ ਰੱਖ ਲੈ ਵਾਹਿਗੁਰੂ। ਆਖੋ ਵਾਹਿਗੁਰੂ ਵਾਹਿਗੁਰੂ। ਆ ਤਿੰਨ ਚਾਰ ਪੰਕਤੀਆਂ ਪੜੋ, ਫਿਰ ਸਮਾਪਤੀ ਕਰੀਏ ਜੀ ਇਸ਼ਾਰੇ। ਮਨ ਤੂੰ ਮਤ ਮਾਣ ਕਰੈ ਜੇ ਹਉ ਕਿਛ ਜਾਣਦਾ, ਮਨ ਤੂੰ ਮਤ ਮਾਣ ਕਰੈ ਹਾਂ ਜੇ ਹਉ ਕਿਛ ਜਾਣ। ਗੁਰਮੁਖ ਨਿਮਾਣਾ ਹੋ, ਗੁਰਮੁਖ ਨਿਮਾਣਾ, ਗੁਰਮੁਖ ਨਿਮਾਣਾ ਹੋ, ਨਿਮਾਣਾ ਹੋ। ਮਨ ਤੂੰ ਮਤ ਮਾਣ ਕਰੈ, ਮਨ ਤੂੰ ਮਤ ਜੇ ਹਉ ਕਿਛ ਜਾਣਦਾ, ਜੇ ਹਉ ਕਿਛ।
ਓ ਅੰਤਰ ਅਗਿਆਨ ਹਉ ਬੁੱਧ ਹੈ, ਸੱਚ ਸ਼ਬਦ ਮਲ ਖੋ। ਅੰਤਰ ਅਗਿਆਨ ਹਉ ਬੁੱਧ ਹੈ, ਸੱਚ ਸ਼ਬਦ ਮਲ ਖੋ। ਹਾਂ ਗੁਰਮੁਖ ਨਿਮਾਣਾ ਹੋ, ਨਿਮਾਣਾ ਹੋ, ਗੁਰਮੁਖ ਨਿਮਾਣਾ ਹੋ। ਮਨ ਤੂੰ ਮਤ ਮਾਣ ਕਰੈ, ਜੇ ਹਉ ਕਿਛ ਜਾਣਦਾ, ਜੇ ਹਉ ਹੋ ਨਿਮਾਣਾ ਸਤਿਗੁਰੂ ਅੱਗੇ। ਮਤ ਕਿਛ ਆਪ ਲਖਾਵਹਿ, ਆਪਣੇ ਅਹੰਕਾਰ ਜਗਤ ਜਲਿਆ, ਆਪਣੇ ਅਹੰਕਾਰ ਜਗਤ। ਮਤ ਤੂੰ ਆਪਣਾ ਆਪ ਗਵਾਵਹਿ, ਮਤ ਤੂੰ ਆਪਣਾ ਆਪ। ਮਨ ਤੂੰ ਮਤ ਮਾਣ ਕਰੈ, ਜੇ ਹਉ ਕਿਛ ਜਾਣਦਾ, ਜੇ ਹਉ ਕਿਛ। ਸਤਿਗੁਰ ਕੈ ਭਾਣੇ ਕਰਹਿ ਕਾਰ, ਕਰਹਿ। ਸਤਿਗੁਰ ਕੈ ਭਾਣੇ ਲਾਗ ਰਹੋ। ਇਉ ਕਹੈ ਨਾਨਕ ਆਪ ਛੱਡ ਸੁਖ ਪਾਵੇ, ਇਉ ਆਪ ਛੱਡ ਸੁਖ ਪਾ। ਮਨ ਨਿਮਾਣਾ ਹੋਏ ਰਹੋ, ਮਨ ਨਿਮਾਣਾ ਹੋਏ। ਮਨ ਤੂੰ ਮਤ ਮਾਣ ਕਰੈ, ਜੇ ਹਉ ਕਿਛ ਜਾਣਦਾ। ਮਨ ਤੂੰ ਮਤ, ਆ ਜੇ ਹਉ ਕਿਛ ਜਾਣ, ਗੁਰਮੁਖ ਨਿਮਾਣਾ ਹੋ, ਨਿਮਾਣਾ ਹੋ, ਗੁਰਮੁਖ ਨਿਮਾਣ ਓ ਨਿਮਾਣਾ ਹੋ, ਗੁਰਮੁਖ ਨਿਮਾਣਾ ਹੋ। ਵਾਹਿਗੁਰੂ। ਸਤਿਗੁਰ ਮਿਹਰ ਕਰਨ, ਨਿਮਾਣੇ ਹੋ ਕੇ ਨਿਮਰਤਾ ਰਹਿ ਕੇ ਸਦਾ ਇਹ ਯਾਦ ਰੱਖਣਾ, ਅੱਜ ਕਿੰਨਾ ਕੁ ਸਮਾਂ ਜੀਵਨ ਦਾ ਹੈ ਨਹੀਂ ਪਤਾ। ਆਖੋ ਵਾਹਿਗੁਰੂ। ਜਿੰਨਾ ਬਚੇ ਮਹਾਰਾਜ ਨਿਮਾਣੇ ਹੋ ਕੇ ਗੁਰਸਿੱਖੀ ਜੀਵਨ ਵਿੱਚ ਰਹਿੰਦਿਆਂ ਤੁਹਾਡਿਆਂ ਪਿਆਰੇ ਬਣ ਜਾਈਏ, ਐਸੀ ਅਰਦਾਸ। ਸਭ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਭਇਆ ਬਿਗਰਾਤ ਭਈ ਹਮਾਰੀ ਮਾਇਆ ਨ ਆਇਆ ਭੁਗਵੈ ਸੋਈ। ਰਵਿਦਾਸ ਹਾਥ ਪੈ ਨੀਰੈ, ਜੀ ਹੋਈ ਸੋ ਹੋਈ। ਕੈ ਸੁਆਮੀ ਅਬ ਕਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਿਜੀ ਹੋਈ ਸੋ ਹੋਈ।